ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ 4/9/2025, ਦਰਿਆ ਸਤਲੁਜ ਦੇ ਹਾਲਾਤ। ਪਾਣੀ 1.25 ਫੁੱਟ ਦੇ ਕਰੀਬ ਉਤਰਿਆ ਹੈ ਤੇ ਬਾਕੀ ਖਤਰੇ ਵਾਲੀ ਕੋਈ ਗੱਲ ਨਹੀਂ ਹੈਗੀ। ਬਾਕੀ ਪਾਣੀ ਪਿੱਛੋਂ ਛੱਡ ਰਹੇ ਆ। ਜੇ 50-60 ਹਜ਼ਾਰ ਛੱਡੀ ਵੀ ਜਾਣਗੇ ਹੁਣ ਪਾਣੀ ਤਾਂ ਕੋਈ ਚੱਕਰ ਨਹੀਂ ਤੇ ਦਰਿਆ ਦੇ ਵਿੱਚ ਨਿਕਲ ਜਾਏਗਾ। 70-80 ਹਜ਼ਾਰ ਤੱਕ ਚੱਲਦਾ ਆ ਪਾਣੀ, ਕਿਉਂਕਿ ਜਿੰਨਾ ਚਿਰ ਨੂੰ ਉਹ ਪਾਣੀ ਆਉਣਾ, ਓਨਾ ਚਿਰ ਨੂੰ ਇਹ ਅੱਗੇ ਨਿਕਲ ਜਾਣਾ। ਜੇ ਇਸ ਹਿਸਾਬ ਨਾਲ ਸਰਕਾਰ ਚਾਹਵੇਗੀ ਤਾਂ ਬਚਾਅ ਹੋ ਸਕਦਾ ਆ। ਹੁਣ ਇਹ ਨਾ ਹੋਵੇ ਕਿ 4-5 ਦਿਨ ਦਾ ਰੋਕ ਕੇ ਤੇ ਇਕੱਠਾ ਕਰਕੇ 3 ਲੱਖ ਛੱਡ ਦੇਣ, ਫੇਰ ਤਾਂ ਔਖਾ ਆ। ਜੇ ਇਸ ਤਰ੍ਹਾਂ ਛੱਡੀ ਜਾਣਗੇ, ਕੋਈ ਗੱਲ ਨਹੀਂ। ਹੁਣ ਅੰਦਰਲੀਆਂ ਫਸਲਾਂ ਦਾ ਨੁਕਸਾਨ ਹੋ ਗਿਆ ਆ, ਸੋ ਬਾਹਰੋਂ ਬਚਾਅ ਹੋ ਜਾਵੇ। ਬਾਕੀ ਧੰਨਵਾਦ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਇਸ ਮੁਸ਼ਕਲ ਘੜੀ ਦੇ ਵਿੱਚ ਸਾਥ ਦਿੱਤਾ ਆ। ਹਜੇ ਵੀ ਫੋਨ ਕਰਦੇ ਵੀਰ ਕਿ ਸਮਾਨ ਦੀ ਲੋੜ ਹੈਗੀ ਕੋਈ ਦੱਸੋ। ਸਾਡਾ ਏਰੀਆ ਬਚਾਅ ਆ ਵੀਰ, ਸਮਾਨ ਦੀ ਕੋਈ ਲੋੜ ਨਹੀਂ ਇੱਥੇ। ਤੇ ਬਾਕੀ ਜਿੱਧਰ ਹੋਇਆ ਨੁਕਸਾਨ ਸੁਲਤਾਨਪੁਰ, ਬਾਕੀ ਅੰਮ੍ਰਿਤਸਰ ਏਰੀਏ ਦੇ ਵਿੱਚ, ਤੇ ਉਧਰ ਆਪਣਾ ਸੇਵਾ ਦਾ ਕੰਮ ਕੀਤਾ ਜਾਵੇ। ਬਾਕੀ ਚੜ੍ਹਦੀ ਕਲਾ ਜੀ, ਘਬਰਾਉਣ ਦੀ ਲੋੜ ਨਹੀਂ। ਪਾਣੀ ਦਾ ਪੱਧਰ ਘਟਿਆ ਵਾ, ਜੇ ਹੁਣ ਵਧੇਗਾ ਥੋੜਾ ਬਹੁਤ, ਕੋਈ ਗੱਲ ਨਹੀਂ, ਅੰਦਰਲੀ ਗੱਲ ਹੈ ਦਰਿਆ ਦੀ। ਧੰਨਵਾਦ ਸਾਰਿਆਂ ਦਾ, ਚੜ੍ਹਦੀ ਕਲਾ 'ਚ ਰਹੋ।